ਵਪਾਰੀਆਂ ਦਾ ਤਾਂ ਬੇੜਾ ਗਰਕ ਕਰਤਾ ਜੀ ਭਗਵੰਤ ਮਾਨ ਸਰਕਾਰ ਨੇ। ਨਾ ਵਪਾਰੀ ਜਿਉਂਦਿਆਂ 'ਚ, ਨਾ ਵਪਾਰੀ ਮਰਨ 'ਚ। ਜੇ ਵਪਾਰੀ ਕੰਮ ਕਰਕੇ ਖਾਂਦਾ ਤਾਂ ਮਰਦਾ, ਜੇ ਵਪਾਰੀ 2 ਰੁਪਏ ਦੇ ਟੈਕਸ ਦੇ ਗਲਤ ਕੰਮ ਕਰਦਾ, ਉਹ ਮਰਦਾ ਹੀ ਮਰਦਾ। ਕਾਰਨ ਇਹ ਹੈ ਕਿ ਭਗਵੰਤ ਮਾਨ ਸਰਕਾਰ ਵਪਾਰੀ ਨੂੰ ਦੇਖ ਕੇ ਖੁਸ਼ ਨਹੀਂ ਹੈਗੀ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਵੀ ਜੇ ਵਪਾਰੀ ਭਾਰੂ ਹੋ ਗਿਆ, ਸਾਡੀ ਅਸਲੀਅਤ ਖੁੱਲ ਜੂਗੀ।
ਨਮਸਕਾਰ ਦੋਸਤੋ, NN Bharat news channel ਤੋਂ ਮੈਂ ਤੁਹਾਡਾ ਆਪਣਾ ਰਾਜੇਸ਼ ਅਗਰਵਾਲ। ਸਾਹਿਲ ਜੀ, ਪੰਜਾਬ 'ਚ ਵਪਾਰੀ ਤੇ ਵਪਾਰ ਦੋਵਾਂ ਦੇ ਮੌਜੂਦਾ ਹਾਲਾਤ ਕੀ ਨੇ?
ਵਪਾਰੀਆਂ ਦਾ ਤਾਂ ਬੇੜਾ ਗਰਕ ਕਰਤਾ ਜੀ ਭਗਵੰਤ ਮਾਨ ਸਰਕਾਰ ਨੇ। ਨਾ ਵਪਾਰੀ ਜਿਉਂਦਿਆਂ 'ਚ, ਨਾ ਵਪਾਰੀ ਮਰਨ 'ਚ। ਜੇ ਵਪਾਰੀ ਕੰਮ ਕਰਕੇ ਖਾਂਦਾ ਤਾਂ ਮਰਦਾ, ਜੇ ਵਪਾਰੀ 2 ਰੁਪਏ ਦੇ ਟੈਕਸ ਦੇ ਗਲਤ ਕੰਮ ਕਰਦਾ, ਉਹ ਮਰਦਾ ਹੀ ਮਰਦਾ। ਕਾਰਨ ਇਹ ਹੈ ਕਿ ਭਗਵੰਤ ਮਾਨ ਸਰਕਾਰ ਵਪਾਰੀ ਨੂੰ ਦੇਖ ਕੇ ਖੁਸ਼ ਨਹੀਂ ਹੈਗੀ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਵੀ ਜੇ ਵਪਾਰੀ ਭਾਰੂ ਹੋ ਗਿਆ, ਸਾਡੀ ਅਸਲੀਅਤ ਖੁੱਲ ਜੂਗੀ। ਸਾਡੀ ਅਸਲੀਅਤ ਖੁੱਲ ਜੂਗੀ ਤੇ ਪੰਜਾਬ ਦੇ ਵਿੱਚ ਵਪਾਰੀਆਂ ਦੇ ਖਿਲਾਫ ਹੋਣ ਨਾਲ ਆਮ ਆਦਮੀ ਸਰਕਾਰ ਦਾ ਬੇੜਾ ਗਰਕ ਹੋ ਜਾਊਗਾ।
ਇਹ ਤਾਂ ਕਹਿੰਦੇ ਨੇ ਵੀ ਅਸੀਂ ਕਈ ਲੱਖ ਹਜ਼ਾਰ ਕਰੋੜ ਦਾ ਜਿਹੜਾ ਵਪਾਰ ਆ ਪੰਜਾਬ 'ਚ ਲਿਆਂਦਾ ਹੈਗਾ।
ਕਾਹਦਾ ਵਪਾਰ ਲਿਆਂਦਾ ਜੀ? ਮੈਨੂੰ ਇੱਕ ਇੱਕ ਸਕੀਮ ਦੱਸ ਦਿਓ ਵੀ ਜਿਹੜੀ ਇਹ ਲੈ ਕੇ ਆਏ ਨੇ ਅੱਜ ਤੱਕ। ਸਾਰੀਆਂ ਸਕੀਮਾਂ ਇਹ ਤਾਂ ਤੁਹਾਨੇ ਵੀ ਸੁਣਿਆ ਹੋਣਾ, ਦੁਨੀਆ ਨੂੰ ਪਤਾ ਹੈ, ਮੈਨੂੰ ਪਤਾ ਹੈ ਵੀ ਭਾਰਤੀ ਜਨਤਾ ਪਾਰਟੀ ਲੈ ਕੇ ਆ ਰਹੀ ਹੈ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਤੇ ਉਹ ਲਗਾਤਾਰ ਪਾਲਿਸੀਆਂ ਲੈ ਕੇ ਆਈ ਹੈ ਤੇ ਲਿਆਂਦੀ ਜਾ ਰਹੀ ਹੈ। ਇਹਨਾਂ ਨੇ ਕੀ ਕੀਤਾ? ਇਹਨਾਂ ਦਾ ਕੰਮ ਇਹ ਹੈ ਵੀ 2 ਦਿਨ ਜੇ ਵਪਾਰ ਕਿਸੇ ਦਾ ਚੰਗਾ ਚੱਲਦਾ, ਉੱਥੇ GST ਦੇ ਰੇਡ ਕਰ ਦੋ, ਇਨਕਮ ਟੈਕਸ ਦਾ ਨੋਟਿਸ ਕਢਾ ਦਿਓ। ਇੱਥੇ ਵੀ ਉੱਥੇ ਬੁਲਾ ਕੇ ਜਿਹੜੇ ਬੰਦੇ ਹੁੰਦੇ ਨੇ, ਜਿਨ੍ਹਾਂ ਦਾ ਦੁਕਾਨਾਂ ਨੇ, ਉਹਨਾਂ ਨੂੰ ਜਲਾਲਤ ਕਰੀ ਜਾਂਦੀ ਹੈ। ਉੱਥੇ ਹੀ ਸਰਕਾਰ ਨੇ ਦਲਾਲ ਛੱਡੇ ਹੋਏ ਨੇ ਵੀ ਦਲਾਲਾਂ ਦੇ ਥਰੂ ਸੈਟਿੰਗਾਂ ਕਰਾਓ। ਜੇ ਸੈਟਿੰਗਾਂ ਨਹੀਂ ਹੁੰਦੀਆਂ ਤਾਂ ਇਹ ਸਿੱਧਾ ਠੋਕ ਕੇ ਬੰਦੇ ਨੂੰ ਪੂਰਾ ਮਾਂਜ ਦਿੰਦੇ ਨੇ।
ਪੰਜਾਬ 'ਚ ਜਿਹੜਾ ਵਪਾਰੀ ਆ, ਉਹ ਕਿੰਨੇ ਤਰ੍ਹਾਂ ਦੇ ਟੈਕਸ ਪੇ ਕਰ ਰਿਹਾ ਸਰਕਾਰ?
ਦੇਖ ਲਓ, ਪੰਜਾਬ ਦੇ ਵਿੱਚ ਕਾਊ ਸੈਂਸ ਟੈਕਸ ਹੋ ਗਿਆ, ਇਨਕਮ ਟੈਕਸ ਹੋ ਗਿਆ, ਸੇਲ ਟੈਕਸ ਹੋ ਗਿਆ, ਆਪਣਾ ਕਾਰ ਟੈਕਸ ਹੋ ਗਿਆ, ਪ੍ਰਾਪਰਟੀ ਟੈਕਸ ਹੋ ਗਿਆ, ਹਾਊਸ ਟੈਕਸ ਹੋ ਗਿਆ। ਇਸ ਤਰ੍ਹਾਂ ਦੇ ਪ੍ਰਕਾਰ ਦੇ ਕਈ ਟੈਕਸ ਨੇ, ਪਰ ਬੇੜਾ ਗਰਕ ਪੰਜਾਬ ਦੇ ਵਿੱਚ ਵਪਾਰੀ ਨੂੰ ਕੋਈ ਰਿਲੀਫ ਹੈ ਹੀ ਹੋਈ ਨਹੀਂ।
ਜਿਹੜਾ ਟੈਕਸ ਜਿਸ ਪਰਪਸ ਵਾਸਤੇ ਲੈਂਦੇ ਆ, ਕਿ ਉਹਦਾ ਉਸ ਤੇ ਲਈ ਇਸਤੇਮਾਲ
ਇਹ ਤਾਂ ਨਹੀਂ, ਉਹ ਇਹ ਤਾਂ ਸਿਰਫ ਆਪਣੇ ਖਜ਼ਾਨੇ ਭਰਨ ਲਈ, ਭਗਵੰਤ ਮਾਨ ਸਾਹਿਬ ਆਪਣੇ ਜਹਾਜ਼ਾਂ ਦੇ ਪੈਸੇ ਖਰਚ ਕਰਨ ਲਈ ਤੇ ਵਪਾਰੀਆਂ ਦੇ ਪੈਸਿਆਂ ਤੋਂ ਨਜ਼ਾਰੇ ਲੈ ਰਹੇ ਨੇ। ਉਧਰ ਕੇਜਰੀਵਾਲ ਸਾਹਿਬ ਦੀ ਸਿਕਿਉਰਿਟੀ ਵਧਾਈ ਪਈ ਹੈ। ਇਹ ਤਨਖਾਹ ਕਿੱਥੋਂ ਦੇਣ? ਤਨਖਾਹ ਹੀ ਵਪਾਰੀਆਂ ਦੇ ਟੈਕਸਾਂ ਤੋਂ ਦੇ ਰਹੇ ਨੇ। ਇਹਨਾਂ ਨੇ ਵਪਾਰੀ ਨੂੰ ਰਿਲੀਫ ਕਿੱਥੋਂ ਦੇਣਗੇ? ਇਹ ਪੈਸੇ ਹੀ ਵਪਾਰੀਆਂ ਦੇ ਤਨਖਾਹ ਤੋਂ ਨਜ਼ਾਰੇ ਮੰਨ ਰਹੇ ਨੇ।
ਟੈਕਸ ਦਾ ਸਹੀ ਪਰਪਸ ਇਸਤੇਮਾਲ ਜਿਹੜਾ ਨਹੀਂ ਕਰ ਰਿਹਾ।
ਨਹੀਂ ਕਰ ਰਿਹਾ ਜਾ ਰਿਹਾ।
ਉਹ ਪੈਸੇ ਨੂੰ ਆਪਣੇ ਮਤਲਬ ਲਈ, ਆਪਣੇ ਇਸਤੇਮਾਲ ਲਈ ਕੀਤਾ।
ਆਪਣੀਆਂ ਐਸ਼ਾਂ ਕੀਤੀਆਂ ਜਾ ਰਹੀਆਂ, ਆਪਣੇ ਆਨੰਦ ਮਾਣੇ ਜਾ ਰਹੇ ਨੇ। ਪੰਜਾਬ ਦੇ ਲੋਕਾਂ ਦੇ ਨਾਲ, ਵਪਾਰੀਆਂ ਦੇ ਨਾਲ ਸਰੇਆਮ ਠੱਗੀ ਹੋ ਰਹੀ ਹੈ, ਵਪਾਰੀ ਠੱਗੇ ਜਾ ਰਹੇ ਨੇ।
ਠੱਗੀ ਦਾ ਸ਼ਿਕਾਰ ਭਗਵੰਤ ਮਾਨ ਕਰ ਰਿਹਾ ਹੈ।
ਸਾਹਿਲ ਜੀ, ਫਿਰ ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ, ਫਿਰ ਵਪਾਰ ਤੇ ਵਪਾਰੀ ਤਾਂ ਦੋਨੇ ਖਤਮ ਹੋ ਜਾਣਗੇ, ਤੇ ਇਸ ਦੇ ਨਾਲ ਹੀ ਜਿਹੜਾ ਵਪਾਰ ਹੈ ਉਹ ਇੱਕ ਰੋਜ਼ਗਾਰ ਵੀ ਹੈ,
ਦੇਖੋ, ਵਪਾਰ ਹੈ ਹੀ ਕਿੱਥੇ ਪੰਜਾਬ ਦੇ ਵਿੱਚ?
ਉਹ ਫਿਰ ਖਤਮ ਹੋ ਜਾਏਗਾ।
ਖਤਮ ਹੋ ਚੁੱਕਿਆ ਹੈ ਹੀ ਕਿੱਥੇ ਵਪਾਰ ਪੰਜਾਬ ਦੇ ਵਿੱਚੋਂ? ਮੰਡੀ ਗੋਬਿੰਦਗੜ੍ਹ ਉਹ ਖਤਮ ਹੋ ਗਿਆ। ਸ਼ਹਿਰਾਂ ਦੇ ਵਿੱਚ ਤੁਸੀਂ ਜਾ ਕੇ ਦੇਖ ਲਓ, ਪਟਿਆਲੇ 'ਚ ਜਾ ਕੇ ਦੇਖ ਲਓ, 100 ਚੋਂ 80% ਦੁਕਾਨਾਂ ਦੇ ਕੰਮ ਖਤਮ ਹੋ ਗਏ, 10% ਦੁਕਾਨਾਂ ਬੰਦ ਹੋ ਗਏ। 10% ਡਰ ਕੇ ਕੰਮ ਕਰਦੇ ਨੇ ਕਿ ਸਾਨੂੰ ਕਿਤੇ ਸਰਕਾਰ ਠੋਕ ਨਾ ਦੇਵੇ। ਉਹਨਾਂ ਨੂੰ ਮੰਥਲੀਆਂ ਦਿੱਤੀਆਂ ਜਾਂਦੀਆਂ ਨੇ। ਪੰਜਾਬ ਦੇ ਵਿੱਚ ਪੰਜਾਬ ਦੇ ਮੋਬਾਈਲ ਵਿੰਗ ਦੇ ਅਫਸਰ, ਸੇਲ ਟੈਕਸ ਦੇ ਅਫਸਰ ਸਭ ਵਿਕੇ ਹੋਏ ਨੇ। ਸਭ ਪੈਸੇ ਲੈ ਕੇ, ਮੰਥਲੀਆਂ ਲੈ ਕੇ ਗੱਡੀਆਂ ਕਢਾਉਂਦੇ ਨੇ, ਟੈਕਸਾਂ ਚੋਰੀ ਕਰਦੇ ਨੇ। ਉਹਨਾਂ ਦਾ ਕੋਈ ਮਤਲਬ ਕੋਈ ਦੇਖਣ ਵਾਲਾ ਨਹੀਂ, ਕਿਉਂਕਿ ਭਗਵੰਤ ਸਾਹਿਬ ਮਾਨ ਸਾਹਿਬ ਨੂੰ ਟਾਈਮ ਸਿਰ ਮੰਥਲੀ ਜਾਂਦੀ ਹੈ, ਭਗਵੰਤ ਮਾਨ ਸਾਹਿਬ ਨੂੰ ਟਾਈਮ ਸਿਰ ਰਿਸ਼ਵਤ ਜਾਂਦੀ ਹੈ। ਇਸ ਕਰਕੇ ਉਹਨਾਂ ਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਕਿ ਵਪਾਰੀ ਮਰ ਰਿਹਾ ਜਾਂ ਠੱਗਿਆ ਜਾ ਰਿਹਾ ਹੈ।
ਤੇ ਵਪਾਰ ਜੇ ਇਸ ਤਰ੍ਹਾਂ ਖਤਮ ਹੋ ਜਾਏਗਾ, ਰੋਜ਼ਗਾਰ ਖਤਮ ਹੋ ਜਾਏਗਾ, ਤੇ ਫਿਰ ਇਹ ਸਰਕਾਰ ਵੀ ਕਿੱਥੇ ਬਣਾਉਣਗੇ ਜਦ ਪੰਜਾਬ ਹੀ ਖਤਮ ਹੋ ਜਾਏਗਾ?
ਸਰਕਾਰ ਤਾਂ ਅੱਜ ਮੈਂ ਤੁਹਾਨੂੰ ਲਿਖ ਕੇ ਦੇ ਦੇਣਾ, ਮੇਰਾ ਨਾਮ ਸਾਹਿਲ ਗੋਇਲ ਹੈ, ਤੁਸੀਂ ਮੈਨੂੰ ਚੌਂਕ 'ਚ ਖੜਾ ਕੇ ਮੈਂ ਮੂਤ ਨਾਲ ਮੁੱਛਾਂ ਬਣਾ ਦੂੰਗਾ। ਜੇ ਪੰਜਾਬ ਦੇ ਵਿੱਚ ਅਗਲੀ ਸਰਕਾਰ ਆਮ ਆਦਮੀ ਦੀ ਬਣ ਜੇ ਤੇ 5 ਤੋਂ ਜੇ 6ਵੀਂ ਸੀਟ ਵੀ ਆ ਜੇ, ਤੁਸੀਂ ਜੋ ਕਹੋਗੇ ਆ ਸਾਹਿਲ ਗੋਇਲ ਕਰਨ ਨੂੰ ਤਿਆਰ ਹੈ।
ਪੰਜਾਬ ਸਰਕਾਰ ਨੇ ਆਮ ਆਦਮੀ ਨਾਲ ਜਿਹੜੀਆਂ ਪੰਜਾਬ ਦੀਆਂ ਔਰਤਾਂ ਨਾਲ 1000 ਰੁਪਏ ਵਾਲਾ ਵਾਅਦਾ ਕੀਤਾ ਸੀ, ਉਹ ਵਾਅਦਾ ਵੀ ਇਹਨਾਂ ਦਾ ਪੂਰਾ ਨਹੀਂ ਹੋਇਆ।
ਉਹ ਸਿਰਫ ਇਹਨਾਂ ਨੇ ਵੋਟਾਂ ਪਵਾਉਣ ਲਈ ਕੀਤਾ ਸੀਗਾ ਵੀ ਕੁਝ ਸਮੇਂ ਦਵਾਂਗੇ ਵੀ ਲੋਕ ਇਸ ਦੀ ਆੜ ਦੇ ਵਿੱਚ ਆ ਕੇ ਸਾਨੂੰ ਵੋਟਾਂ ਪਾ ਦੇਣਗੇ, ਕਿਉਂਕਿ ਜਿਹੜੀਆਂ ਲੇਡੀਜ਼ ਹੁੰਦੀਆਂ ਨੇ, ਹਾਊਸ ਵਾਈਫ ਹੋ ਗਈਆਂ ਜਾਂ ਪਿੰਡਾਂ ਦੇ ਵਿੱਚ ਹੋ ਗਈਆਂ, ਉਹ ਥੋੜੇ ਅਣਸਮਝ ਹੁੰਦੀਆਂ ਨੇ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ।
ਜੀ।
ਉਹਨਾਂ ਨੂੰ ਤਾਂ ਇਹ ਹੁੰਦਾ ਵੀ ਚੱਲ 1000 ਰੁਪਏ ਆ ਰਿਹਾ ਹੈ, ਜਾਂ ਗਰੀਬ ਪਰਿਵਾਰ ਚੋਂ ਕੋਈ ਲੇਡੀਜ਼ ਹੋ ਗਈ ਜਾਂ ਲੋਕ ਹੋ ਗਏ, ਤਾਂ ਉਹਨਾਂ ਨੂੰ ਇਹ ਮਤਲਬ ਹੁੰਦਾ ਵੀ ਯਾਰ ਸਰਕਾਰ 1000 ਰੁਪਏ ਦੇ ਰਹੀ ਹੈ, ਵੀ ਬਟਨ ਦੱਬੋ ਤੇ ਵੋਟ ਪਾਓ ਵੀ ਅੱਗੇ ਨੂੰ ਵੀ ਮਿਲ। ਉਹ ਉਹਨਾਂ ਨੂੰ ਇਹ ਕੀ ਪਤਾ ਹੈ ਕਿ ਇਹ ਤੁਹਾਨੂੰ ਸਿਰਫ ਇੱਕ ਆੜ ਦੇ ਵਿੱਚ, ਚੱਕਰ ਦੇ ਵਿੱਚ ਉਲਝਾ ਕੇ ਬੇਵਕੂਫ ਬਣਾ ਰਹੇ ਨੇ।
ਸਾਹਿਲ ਜੀ, ਅਕਸਰ ਦੇਖਿਆ ਗਿਆ ਵੀ ਕਹਿੰਦੇ ਅਮੀਰ ਅਮੀਰ ਹੁੰਦਾ ਜਾ ਰਿਹਾ, ਗਰੀਬ ਗਰੀਬ ਹੁੰਦਾ ਜਾ ਰਿਹਾ। ਇਸ ਤਰ੍ਹਾਂ ਹੀ ਵਪਾਰ 'ਚ ਹੈ, ਜਿਨ੍ਹਾਂ ਕੋਲੇ ਪੈਸਾ ਵੱਡੇ ਵੱਡੇ ਵਪਾਰ ਕਰੀ ਜਾ ਰਹੇ ਤੇ ਛੋਟੇ ਦੁਕਾਨਦਾਰ ਜਿਹੜੇ ਆ ਉਹ ਖਤਮ ਹੁੰਦੇ ਜਾ ਰਹੇ।
ਇਹ ਸਰਕਾਰ ਦੀ ਨਲਾਇਕੀ ਹੈ ਜੀ, ਸਰਕਾਰ ਦੀ ਨਲਾਇਕੀ ਕਰਕੇ ਹੋ ਰਿਹਾ ਸਾਰਾ ਕੁਝ। ਜੇ ਸਰਕਾਰ ਨੇ ਇੰਨੇ ਟੈਕਸ ਹਟਾ ਦੇਣ, ਜੇ ਸਰਕਾਰ ਆਪਣੀਆਂ ਸ਼ਰਤਾਂ ਘਟਾ ਦੇਣ ਤੇ ਅਫਸਰਾਂ ਦੇ 2 ਨੰਬਰ ਦੀਆਂ ਰਿਸ਼ਵਤਾਂ ਲੈਣੀਆਂ ਬੰਦ ਕਰ ਦੇਣ, ਉਹ ਐਵੇਂ ਵਪਾਰ ਸਲੋ ਸਮੂਥ ਚੱਲ ਪਊਗਾ ਤੇ ਜਿਸ ਦੇ ਨਾਲ ਪੰਜਾਬ ਦੇ ਵਪਾਰੀਆਂ ਨੂੰ ਵੱਡੀ ਰਾਹਤ ਮਿਲੂਗੀ। ਵੱਡੀ ਰਾਹਤ ਮਿਲਣ ਦੇ ਨਾਲ ਵਪਾਰ ਖੜਾ ਹੋਊਗਾ।
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਵਪਾਰੀ ਇੱਕ ਨੰਬਰ 'ਚ ਕੰਮ ਕਰੇ, ਵਪਾਰੀ 2 ਨੰਬਰ 'ਚ ਕੰਮ ਕਰੇ, ਉਹਨੂੰ ਟੇਬਲ ਦੇ ਥੱਲੋਂ ਰਿਸ਼ਵਤ ਦੇਣੀ ਪਏਗੀ।
ਰਿਸ਼ਵਤ ਦੇਣੀ ਓ ਪੈਣੀ ਹੈ ਜੀ। ਇਹ ਭਗਵੰਤ ਮਾਨ ਸਾਹਿਬ ਇੱਕ ਕਹਿੰਦੇ ਸੀਗੇ ਵੀ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦੇਣਾ ਚਾਹੁੰਦਾ, ਮੈਂ ਤੁਸੀਂ ਮੈਨੂੰ ਪਬਲਿਕ ਦੇਖ ਰਹੀ ਹੈ, ਬੇਸ਼ੱਕ ਇਸ ਵੀਡੀਓ ਤੇ ਮੈਨੂੰ ਬੋਲਣ ਤੋਂ ਬਾਅਦ ਮੇਰੇ ਤੇ ਪਰਚਾ ਦਰਜ ਹੋ ਜੇ, ਪਰ ਮੈਂ ਸੱਚ ਦੀ ਆਵਾਜ਼ ਚੱਕਦਾ ਆਇਆ ਹਾਂ, ਚੱਕਦਾ ਰਹੂੰਗਾ। ਭਗਵੰਤ ਮਾਨ ਦਾ ਜਿਹੜਾ ਬੰਦਾ ਵਿਰੋਧ ਕਰਦਾ ਜਾਂ ਜਿਹੜਾ ਇਹਨਾਂ ਦੀਆਂ ਗਲਤੀਆਂ ਖੋਲਦਾ, ਇਹ ਮਿੰਟ 'ਚ ਪੁਲਿਸ ਦੇ ਥਰੂ ਬੰਦੇ ਨੂੰ ਥਾਣੇ 'ਚ ਬੁਲਾ ਕੇ ਉੱਤੇ ਪਰਚਾ ਦੇ ਦਿੰਦੇ ਨੇ।
ਤਾਂ ਫਿਰ ਪਰਚਾ ਦਰਜ ਕਰਨ ਨਾਲ ਕੀ ਇਹਨਾਂ ਦੀ ਸਮੱਸਿਆ ਦਾ ਹੱਲ ਹੋ ਜਾਏਗਾ?
ਪਰ ਇਹਨਾਂ ਨੂੰ ਐ ਹੁੰਦਾ ਨਾ ਵੀ ਜਿਹੜਾ ਬੰਦਾ ਬੋਲਦਾ ਉਹਨੂੰ ਜਲੀਲ ਕਰੀਏ, ਉਹਨੂੰ ਉਲਝਾਈਏ ਕਿ ਉਹ ਸ਼ਾਂਤ ਹੋ ਜਾਏ। ਲੇਕਿਨ ਆ ਸਾਹਿਲ ਗੋਇਲ ਹੈ, ਨਾ ਤਾਂ ਪਹਿਲਾਂ ਦਬਿਆ ਸੀ, ਨਾ ਹੁਣ ਦਬੂਗਾ, ਨਾ ਦਬਦਾ।
ਠੀਕ ਹੈ। ਪੰਜਾਬ 'ਚ ਜਿਹੜਾ ਹੈ ਵਪਾਰ ਦਿਨੋਂ ਦਿਨ ਜਿਵੇਂ ਹੁਣ ਖਤਮ ਹੋ ਰਿਹਾ, ਵਪਾਰੀ ਖਤਮ ਹੋ ਰਿਹਾ, ਤੇ ਉਸ ਦੇ ਕਰਕੇ ਹੀ ਵਾਰਦਾਤਾਂ ਨੂੰ ਬੜਾ ਵਾਧਾ ਹੋ ਰਿਹਾ।
ਦੇਖੋ, ਜਿੱਥੇ ਬੇਰੋਜ਼ਗਾਰੀ ਹੋਊਗੀ, ਵਪਾਰ ਨਹੀਂ ਹੋਊਗਾ, ਠੱਗੀਆਂ, ਚੋਰੀਆਂ, ਸਨੈਚਿੰਗਾਂ ਉੱਥੇ ਤਾਂ ਆਮ ਗੱਲ ਹੈ, ਇਹ ਤਾਂ ਵਧਣੀ ਹੈ।
ਤੇ ਪੁਲਿਸ ਦਾ ਕੰਮ ਹੁੰਦਾ ਹੈ ਲੋਕਾਂ ਦੀ ਸੁਰੱਖਿਆ, ਪਰ ਜਿਹੜੀ ਪੁਲਿਸ ਹੈ ਉਹ ਬਹੁਤ ਵੱਡੀ ਮਾਤਰਾ 'ਚ ਸਿਰਫ ਲੀਡਰਾਂ ਦੀ, ਪੁਲਿਸ ਦੇ ਆਪਣੇ ਅਧਿਕਾਰੀਆਂ ਦੀ, ਇਹਨਾਂ ਦੀ ਹੀ ਸੁਰੱਖਿਆ 'ਚ ਲੱਗੀ ਰਹਿੰਦੀ ਹੈ।
ਦੇਖੋ, ਇਹਦੇ ਵਿੱਚ ਪੁਲਿਸ ਦਾ ਤਾਂ ਕੋਈ ਆਪਾਂ ਗਲਤੀ ਨਹੀਂ ਕੱਢ ਸਕਦੇ, ਕਿਉਂਕਿ ਜੋ ਮਾਨਯੋਗ ਮੁੱਖ ਮੰਤਰੀ ਪੰਜਾਬ ਦਾ ਹੁਕਮ ਹੁੰਦਾ ਜਾਂ ਸਟੇਟ ਦੇ ਮੁੱਖ ਮੰਤਰੀ ਦਾ ਹੁੰਦਾ, ਉਹ ਤਾਂ ਡੀਜੀਪੀ ਸਾਹਿਬ ਨੂੰ ਮੰਨਣਾ ਹੀ ਪੈਂਦਾ ਨਾ। ਜੇ ਨਹੀਂ ਮੰਨਣਗੇ ਉਹਦਾ ਟਰਾਂਸਫਰ ਕਰ ਦੇਣਗੇ, ਟਰਾਂਸਫਰ ਉਹਦਾ ਕਰ ਦੇਣਗੇ, ਉਹ ਤੋਂ ਬਾਅਦ ਉਹਨੂੰ ਕਿਤੇ ਖੱਬੇ ਸੱਜੇ ਲਾ ਦੇਣਗੇ।
ਕਿਉਂਕਿ ਇਸ ਸਭ ਦੇ ਚਲਦਿਆਂ ਪੁਲਿਸ ਹੋਰ ਕਿਤੇ ਸੁਰੱਖਿਆ ਕਰ ਰਹੀ ਹੈ ਤੇ ਵਾਰਦਾਤਾਂ ਕਿਤੇ ਹੋਰ ਹੋ ਰਹੀਆਂ।
ਦੇਖੋ, ਗੱਲ ਇਹ ਹੈ ਵੀ ਇਹ ਕੰਮ ਸਰਕਾਰ ਦਾ ਹੈ ਗਾਈਡਲਾਈਨ ਕਰਨ ਦਾ। ਜੇ ਸਰਕਾਰ ਗਾਈਡਲਾਈਨ ਹੀ ਨਹੀਂ ਕਰੂਗੀ ਤਾਂ ਪੁਲਿਸ ਕਿਵੇਂ ਕਰੂਗੀ?
ਤੁਹਾਡਾ ਮਤਲਬ ਸੋਚਣ ਦਾ ਇਹ ਨਹੀਂ ਹੈ ਕਿ ਡੀਜੀਪੀ ਪੰਜਾਬ ਦੇ ਹੱਥ ਜਿਹੜਾ ਉਹਨਾਂ ਦਾ ਕੰਮ ਹੈ, ਅਗਰ ਉਹਨਾਂ ਦਾ ਕੰਮ ਉਹਨਾਂ ਤੇ ਛੱਡ ਦਿੱਤਾ ਜਾਵੇ ਵੀ ਤੁਸੀਂ ਦੇਖੋ ਵੀ ਸੁਰੱਖਿਆ,
ਜੇ ਡੀਜੀਪੀ ਪੰਜਾਬ ਦੇ ਹੱਥ ਪੰਜਾਬ ਪੁਲਿਸ ਦੀ ਕਮਾਨ ਜਾਂ ਉਹਨਾਂ ਨੂੰ ਇਹ ਕਹਿ ਦਿੱਤਾ ਜਾਵੇ ਵੀ ਤੁਸੀਂ ਆਪਣਾ ਫੈਸਲਾ ਆਪ ਲੈਣਾ, ਮੈਂ ਇੱਕ ਚੈਲੰਜ ਨਾਲ ਕਹਿੰਦਾ ਵੀ ਪੰਜਾਬ ਪੁਲਿਸ ਦੇਸ਼ ਦੀ ਸਭ ਤੋਂ ਵਧੀਆ ਪੁਲਿਸ ਹੈ ਤੇ ਪੰਜਾਬ ਪੁਲਿਸ ਜਿੰਨੀ ਕੁਰਬਾਨੀ ਨਾ ਕਿਸੇ ਨੇ ਕਦੇ ਦਿੱਤੀ ਹੈ ਨਾ ਕੋਈ ਦੇ ਸਕਦਾ। ਉਸ ਤੋਂ ਬਾਅਦ ਇੱਕ ਮਹੀਨੇ ਦੇ ਵਿੱਚ ਵਿੱਚ ਸਾਰਾ ਕ੍ਰਾਈਮ, ਨਸ਼ਾ, 2 ਨੰਬਰ ਸਭ ਸਮਾਪਤ ਹੋ ਜਾਊਗਾ।
ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇਹਨਾਂ ਨੇ ਸ਼ੁਰੂ ਕਰਿਆ ਸੀਗਾ ਡਰਾਮਾ, ਵੀ ਲੋਕਾਂ ਦੇ ਘਰ ਤੋੜਨੇ, ਇਹ ਕਿਸੇ ਤੱਕ ਜਾਇਜ਼ ਹੈ?
ਇਹ ਸਿਰਫ ਇੱਕ ਡਰਾਮਾ ਹੈ। ਦੇਖੋ, ਇਹ ਤਾਂ ਉਹਨਾਂ ਨੂੰ ਪੁੱਛੋ ਜਵਾਨ ਮਾਵਾਂ ਦੇ ਜਵਾਨ ਪੁੱਤ, ਜਿਨ੍ਹਾਂ ਦੀ ਰੋਜ਼ ਨਵੇਂ ਨਿੱਤ ਅਖਬਾਰ 'ਚ ਆਪਾਂ ਪੜ੍ਹਦੇ ਹਾਂ ਵੀ ਫਲਾਣੇ ਦੀ ਮੌਤ ਹੋ ਗਈ ਜਾਂ ਫਲਾਣਾ ਓਵਰਡੋਜ਼ ਨਾਲ ਹੋ ਗਿਆ। ਇਹਨਾਂ ਨੂੰ ਕੀ ਹੈ, ਇਹ ਤਾਂ ਇੱਕ ਨਸ਼ੇ ਆਪਣਾ ਵਿਰੁੱਧ ਜਾਂਦੇ ਨੇ ਫੰਕਸ਼ਨਾਂ ਤੇ, ਚਾਹਾਂ ਪੀਂਦੇ ਨੇ, ਹਾ ਹਾ ਹੂ ਹੀ ਕਰਦੇ ਨੇ, ਅਗਲੇ ਦਿਨ ਅਖਬਾਰ ਚ ਲਵਾਉਂਦੇ ਨੇ ਵੀ ਅਸੀਂ ਪਤਾ ਨਹੀਂ ਕੀ ਕਰਤਾ। ਮੈਨੂੰ ਇੱਕ ਗੱਲ ਇਹ ਤਾਂ ਦੱਸ ਦਿਓ ਵੀ ਤੁਸੀਂ ਕਿਹੜਾ ਨਸ਼ਾ ਖਤਮ ਕਰਨਾ ਚਾਹੁੰਦੇ ਹੋ ਤੇ ਕਿਹੜਾ ਨਸ਼ਾ ਖਤਮ ਕੀਤਾ?
ਘਰ ਤੋੜਨਾ ਜਾਇਜ਼ ਮੰਨਦੇ ਹੋ?
ਦੇਖੋ, ਘਰ ਤੋੜਨਾ ਤਾਂ ਬਹੁਤ ਗਲਤ ਹੈ। ਜਿਸ ਬੰਦੇ ਨੇ ਸਾਰੀ ਉਮਰ ਮਿਹਨਤ ਕਰਕੇ ਆਪਣੀ ਖਾਈ ਹੋਵੇ, ਜਾਂ ਆਮ ਆਦਮੀ ਦੇ ਲੀਡਰ ਨੂੰ ਉਹ ਮੰਥਲੀ ਨਾ ਦੇ ਪਹੁੰਚੇ ਜਾਂ ਆਮ ਆਦਮੀ ਦੇ ਲੀਡਰ ਨੂੰ ਉਹ ਨਾ ਪੁੱਛੇ, ਤਾਂ ਉਹ ਲੀਡਰ ਉਸ ਜ਼ਿਲ੍ਹੇ ਦੇ ਮੁਖੀ ਪੁਲਿਸ ਨੂੰ, ਐਸਐਸਪੀ ਨੂੰ, ਡੀਐਸਪੀ ਨੂੰ ਕਹਿ ਕੇ ਵੀ ਉਹਦਾ ਘਰ ਤੋੜ ਦੋ, ਚੌਂਤਰਾ ਤੋੜ ਦੋ, ਇਹ ਤਾਂ ਸਿਰਫ ਵੀ ਉਹਨਾਂ ਦੀ ਪੁੱਛ ਜਾਰੀ ਰਵੇ,
ਮਤਲਬ ਯੁੱਧ ਨਸ਼ਿਆਂ ਵਿਰੁੱਧ ਨੂੰ ਇੱਕ ਦਿਖਾਵਾ ਦੇ ਤੌਰ ਤੇ ਬਣਾਈ ਰੱਖਣਾ ਚਾਹੁੰਦੇ ਨੇ ਵੀ ਸਾਡਾ ਯੁੱਧ ਨਸ਼ਿਆਂ ਵਿਰੁੱਧ ਜੰਗੀ ਪੱਧਰ ਤੇ ਚੱਲ ਰਿਹਾ, ਜੰਗੀ ਪੱਧਰ, ਬਾਕੀ ਗੱਲ ਕੁਛ ਨਹੀਂ ਹੈ ਕਿਸੇ ਵੀ ਤਰ੍ਹਾਂ।
ਬਣਾਈ ਰੱਖਣ, ਜੰਗੀ ਪੱਧਰ ਤੇ ਚੱਲ ਬਾਕੀ ਗੱਲ।
ਤੇ ਪੰਜਾਬ ਦੇ ਵਪਾਰੀ ਇਹਨਾਂ ਨੂੰ ਜਾ ਕੇ ਨਹੀਂ ਪੁੱਛਦੇ ਹੈਗੇ ਵੀ ਭਾਈ ਸਾਡੇ ਕੋਲ ਤਾਂ ਵਪਾਰ ਹੀ ਨਹੀਂ, ਅਸੀਂ GST ਕਿੱਥੋਂ ਦਈਏ?
ਜਿਹੜੇ ਵਪਾਰੀ ਪੁੱਛਦੇ ਵੀ ਨੇ, ਉਹਨਾਂ ਨੂੰ ਮੈਂ ਤੁਹਾਨੂੰ ਦੱਸ ਵੀ ਦਿੰਦਾ, ਜਾਂ ਤਾਂ ਉਹਨਾਂ ਤੇ ਪਰਚਾ ਹੋ ਜਾਂਦਾ ਹੈ, ਜਾਂ ਫਿਰ ਉਹਨਾਂ ਨੂੰ ਕਿਸੇ ਨਾ ਕਿਸੇ ਝੂਠੇ ਕੇਸ 'ਚ ਫਸਾ ਦਿੱਤਾ ਜਾਂਦਾ ਹੈ, ਜਾਂ ਉਹਦੇ ਤੇ ਕੋਈ ਰੇਡ ਹੋ ਜਾਂਦੀ ਹੈ, ਜਾਂ ਉਹਨਾਂ ਨੂੰ ਕੋਈ ਨੋਟਿਸ ਕੱਢ ਦਿੱਤਾ ਜਾਂਦਾ ਹੈ।
ਮਤਲਬ ਚੁੱਪ ਕਰਵਾਉਣ ਦਾ ਤਰੀਕਾ ਵੀ ਜੋ ਅਸੀਂ ਕਹਿ ਰਹੇ ਹਾਂ ਬਸ ਉਹੀ ਕਰੀਏ।
ਚੁੱਪ ਕਰਵਾਉਣ ਦਾ ਤਰੀਕਾ। ਉਹੀ ਕਰੋ।
ਇਹ ਤਾਂ ਬਹੁਤ ਗਲਤ ਗੱਲ ਹੈ।
ਬਹੁਤ ਗਲਤ, ਸਰਾਸਰ ਧੱਕਾ, ਸਰਾਸਰ ਗਲਤ।
ਠੀਕ ਹੈ ਦੋਸਤੋ।